ਬਾਜ਼ਾਰ 'ਚ ਕੋਈ 15,000 ਮੰਗਦਾ, ਕੋਈ 20,000 ਮੰਗਦਾ। ਸਿਲਾਈ ਇਹਦੀ ਹੈਗੀ 4000, 4500, 5000। ਪਰ ਤੁਸੀਂ ਸਾਡੇ ਕੋਲ ਆ ਜਾਓ, ਹਾਲ ਬਾਜ਼ਾਰ ਸ੍ਰੀ ਅੰਮ੍ਰਿਤਸਰ ਸਾਹਿਬ। ਜਿਹੜਾ ਬਾਜ਼ਾਰ 'ਚ 10-12 ਹਜ਼ਾਰ ਰੁਪਏ ਦਾ ਕੋਟ ਪੈਂਟ ਆ, ਜਿਹਦੀ ਸਿਲਾਈ 4-5 ਹਜ਼ਾਰ ਆ, ਅਸੀਂ ਦਵਾਂਗੇ ਸਿਰਫ 2995 ਚ। 2995 ਚ 2 ਪੀਸ ਕੋਟ ਪੈਂਟ ਦਵਾਂਗੇ। ਡਿਜ਼ਾਈਨ ਭਾਵੇਂ ਤੁਸੀਂ ਸ਼ਹਿਰੀ ਸਟਾਈਲ ਬਣਾ ਲਓ, ਭਾਵੇਂ ਪੇਂਡੂ ਸਟਾਈਲ ਬਣਾ ਲਓ, ਭਾਵੇਂ NRI style ਬਣਾ ਲਓ, ਆਪਸ਼ਨਾਂ ਤੁਹਾਡੇ ਕੋਲ ਦੋਨੇ ਹੈਗੀਆਂ। ਆਹ ਦੇਖੋ, ਬਟਨ ਬੁਟਨ ਲੱਗੇ ਆ, ਗੁੱਗੀ ਸ਼ੁੱਗੀ ਮੁੱਗੀ ਸਾਰਾ ਕੁਝ ਹੋਇਆ ਪਿਆ ਆ। ਇਹ ਹੈਗਾ ਜੀ 3 ਪੀਸ ਕੋਟ ਪੈਂਟ। ਸਿਲਾਈ ਇਹਦੀ 6000, 6500, 7000, ਜੋ ਆਉਂਦਾ ਟੇਲਰ ਲੈ ਲੈਂਦੇ ਆ। ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ 3760 ਰੁਪਏ ਦੇ ਵਿੱਚ 3 ਪੀਸ ਕੋਟ ਪੈਂਟ ਤੁਹਾਡੇ ਸਾਈਜ਼ ਦਾ ਬਣਾ ਕੇ ਦੇਵਾਂਗੇ। ਰੰਗ ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਆ। ਇਹ ਵੀ 30 30, 35 35, 28 28,000 ਲਾਉਣ ਦੀ ਲੋੜ ਨਹੀਂ, ਇਹ ਵੀ ਤੁਹਾਨੂੰ ਬਹੁਤ ਰੀਜ਼ਨੇਬਲ ਪ੍ਰਾਈਸ ਅਸੀਂ ਦੇ ਦੇਣੇ ਹੈਗੇ ਆ। ਹੁਣ ਆਹ ਦੇਖ ਲਓ, ਆਹ ਤੁਸੀਂ ਦੇਖਿਓ ਨਹੀਂ ਸਲਮਾਨ ਖਾਨ ਦੇ ਪਾਈ ਹੋਈ ਹੈ ਨਾ ਝੱਗੀ ਜੀ, ਇਦਾਂ ਦੀਆਂ ਬਾਸਕਟਾਂ ਵੀ ਸਾਡੇ ਕੋਲ ਟੌਪ ਟੌਪ ਦੀਆਂ ਤੁਹਾਡੇ ਕੋਲ ਮਿਲ ਜਾਣੀਆਂ। ਬਾਜ਼ਾਰ 'ਚ ਜਾਓਗੇ 3000 ਰੁਪਏ ਦਾ ਇਹ ਕੁੜਤਾ ਪਜਾਮਾ ਤੁਹਾਨੂੰ ਮਿਲਣਾ। ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, Matu Shree Dastar ਦੇ ਸਟੋਰ ਤੇ। 3000 ਵਾਲਾ ਕੁੜਤਾ ਪਜਾਮਾ ਸਿਰਫ 1300 ਰੁਪਏ 'ਚ ਦਵਾਂਗੇ, ਸਿਲਾਈ ਕਰਕੇ, ਸਿਲਾਈ ਸਮੇਤ ਦਵਾਂਗੇ। ਇਹ ਬਾਜ਼ਾਰ ਦੇ ਵਿੱਚ ਜਾਓਗੇ, ਇੱਦਾਂ ਦੀ ਸ਼ੇਰਵਾਨੀ 25-30 ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਨਹੀਂ ਮਿਲਣੀ। ਨਹੀਂ ਤਾਂ ਚੈੱਕ ਕਰ ਲਓ ਜਿੱਥੇ ਮਰਜ਼ੀ ਸ਼ੋਰੂਮ ਜਾ ਕੇ, ਡੰਮੀਆਂ ਤੇ ਲੱਗਾ ਰੇਟ ਆ। ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਕਰ ਦਿੰਦੇ ਆ। ਲਓ ਵੀ, ਕਹਿੰਦੇ ਮੇਰੇ ਯਾਰ ਦਾ ਵਿਆਹ ਤੇ ਮੈਨੂੰ ਗੋਡੇ ਗੋਡੇ ਚਾਅ। ਚਾਅ ਤਾਂ ਮੁੰਡਿਆਂ ਨੂੰ ਵਿਆਹ ਦਾ ਬਹੁਤ ਚੜ ਜਾਂਦਾ, ਪਰ ਟੈਨਸ਼ਨ ਵੀ ਦਿਮਾਗ ਤੇ ਪੈ ਜਾਂਦੀ ਵੀ ਵਿਆਹ ਤਾਂ ਆ ਗਿਆ, ਹੁਣ ਕੱਪੜੇ ਕਿੱਥੋਂ ਲੈਣੇ ਆ, ਕਿੱਥੋਂ ਇੰਨੇ ਪੈਸੇ ਇਕੱਠੇ ਕਰੀਏ। ਕੋਟ ਪੈਂਟ ਵੀ ਲੈਣਾ ਆ, ਸ਼ੇਰਵਾਨੀ ਵੀ ਲੈਣੀ ਆ, ਕੁੜਤੇ ਪਜਾਮੇ ਵੀ ਲੈਣੇ ਆ, ਬਲੇਜ਼ਰ ਵੀ ਲੈਣੇ ਆ, ਬਾਸਕਟ ਵੀ ਲਾਉਣੇ ਆ, ਕਿਸੇ ਸ਼ੌਕੀਨ ਭਰਾ ਨੇ ਲੌਂਗ ਕੋਟ ਵੀ ਲੈਣਾ, ਤੇ ਜਿਹੜੇ ਸਾਡੇ ਸਰਦਾਰ ਭਰਾ ਆ ਉਹਨਾਂ ਨੇ ਪੱਗਾਂ ਵੀ ਲੈਣੀਆਂ। ਪਰ ਅੱਜ ਤੁਹਾਡੀਆਂ ਟੈਨਸ਼ਨਾਂ ਅਸੀਂ ਦੂਰ ਕਰ ਦੇਣੀਆਂ। ਜਿਹੜਾ ਚਾਅ ਤੁਹਾਨੂੰ ਹੁੰਦਾ ਨਾ, ਚਾਅ ਤੁਹਾਡਾ ਡਬਲ ਕਰ ਦੇਣਾ। ਕਿੱਦਾਂ ਕਰਨਾ ਹੁਣ ਸੁਣ ਲਓ ਧਿਆਨ ਦੇ ਨਾਲ, 10 ਮਿੰਟ ਕੱਢ ਕੇ ਵੀਡੀਓ ਦੇਖ ਲਿਓ, ਨਿਆਰੇ ਲਿਆ ਦੂੰਗਾ। ਆਹ ਹੁਣ ਤੁਸੀਂ ਕੋਟ ਪੈਂਟ ਚੈੱਕ ਕਰ ਲਓ, ਨੇੜੇ ਦੇ ਕਿਸੇ ਸ਼ੋਰੂਮ 'ਚ ਚਲ ਜਾਓ, ਚਾਹੇ ਤੁਸੀਂ ਆਹ ਡਿਜ਼ਾਈਨ ਚੈੱਕ ਕਰ ਲਓ, ਜਿੱਥੇ ਮਰਜ਼ੀ ਚਲ ਜਾਓ, ਕਿਸੇ ਨੇ ਕਹਿਣਾ 15,000 ਲਊ, ਕਿਸੇ ਨੇ ਕਹਿਣਾ 20,000 ਲਊ, ਕਿਸੇ ਨੇ ਕਹਿਣਾ 25,000 ਲਊ। ਅੱਜ ਦੀ ਵੀਡੀਓ ਖਾਸ ਤੌਰ ਤੇ ਭਾਵੇਂ ਸਾਡੇ ਸ਼ਹਿਰੀ ਭਰਾ ਆ, ਭਾਵੇਂ ਸਾਡੇ ਪੇਂਡੂ ਭਰਾ ਆ, ਦੋਨੋਂ ਹੀ ਟੌਰ ਕੱਢ ਦਿਆਂਗੇ। ਬਾਜ਼ਾਰ 'ਚ ਕੋਈ 15,000 ਮੰਗਦਾ, ਕੋਈ 20,000 ਮੰਗਦਾ। ਸਿਲਾਈ ਇਹਦੀ ਹੈਗੀ 4000, 4500, 5000। ਪਰ ਤੁਸੀਂ ਸਾਡੇ ਕੋਲ ਆ ਜਾਓ, ਹਾਲ ਬਾਜ਼ਾਰ ਸ੍ਰੀ ਅੰਮ੍ਰਿਤਸਰ ਸਾਹਿਬ। ਜਿਹੜਾ ਬਾਜ਼ਾਰ 'ਚ 10-12 ਹਜ਼ਾਰ ਰੁਪਏ ਦਾ ਕੋਟ ਪੈਂਟ ਆ, ਜਿਹਦੀ ਸਿਲਾਈ 4-5 ਹਜ਼ਾਰ ਆ, ਅਸੀਂ ਦਵਾਂਗੇ ਸਿਰਫ 2995 ਚ। 2995 ਚ 2 ਪੀਸ ਕੋਟ ਪੈਂਟ ਦਵਾਂਗੇ। ਡਿਜ਼ਾਈਨ ਭਾਵੇਂ ਤੁਸੀਂ ਸ਼ਹਿਰੀ ਸਟਾਈਲ ਬਣਾ ਲਓ, ਭਾਵੇਂ ਪੇਂਡੂ ਸਟਾਈਲ ਬਣਾ ਲਓ, ਭਾਵੇਂ NRI style ਬਣਾ ਲਓ, ਆਪਸ਼ਨਾਂ ਤੁਹਾਡੇ ਕੋਲ ਦੋਨੇ ਹੈਗੀਆਂ। ਹੁਣ ਗੱਲ ਕਰਨੀ ਆਪਾਂ 3 ਪੀਸ ਕੋਟ ਪੈਂਟ ਦੀ। ਆਹ ਦੇਖੋ, ਬਟਨ ਬੁਟਨ ਲੱਗੇ ਆ, ਗੁੱਗੀ ਸ਼ੁੱਗੀ ਮੁੱਗੀ ਸਾਰਾ ਕੁਝ ਹੋਇਆ ਪਿਆ ਆ। ਇਹ ਹੈਗਾ ਜੀ 3 ਪੀਸ ਕੋਟ ਪੈਂਟ। ਬਾਜ਼ਾਰ 'ਚ 25,000, 28,000, 27,000 ਇਦਾਂ ਇਹਦੀ ਕੀਮਤ ਹੈਗੀ ਆ। ਸਿਲਾਈ ਇਹਦੀ 6000, 6500, 7000, ਜੋ ਆਉਂਦਾ ਟੇਲਰ ਲੈ ਲੈਂਦੇ ਆ। ਸਾਡੇ ਕੋਲ ਆ ਜਾਓ, ਤੁਹਾਨੂੰ ਅਸੀਂ 3760 ਰੁਪਏ ਦੇ ਵਿੱਚ 3 ਪੀਸ ਕੋਟ ਪੈਂਟ ਤੁਹਾਡੇ ਸਾਈਜ਼ ਦਾ ਬਣਾ ਕੇ ਦੇਵਾਂਗੇ। ਰੰਗ ਇਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਮਿਲ ਜਾਣੇ ਆ। ਕੋਈ ਸਾਡਾ ਸ਼ੌਕੀਨ ਭਰਾ ਆ ਗਿਆ ਅਮਰੀਕਾ ਤੋਂ, ਕੋਈ ਆ ਗਿਆ ਕੈਨੇਡਾ ਤੋਂ, ਕੋਈ ਆ ਗਿਆ ਇੰਗਲੈਂਡ ਤੋਂ, ਹੁਣੇ ਹੁਣੇ ਜਹਾਜ਼ ਉਤਰਿਆ ਆ ਜੇ, ਉਹ ਕਹਿੰਦੇ ਵੀ ਅਸੀਂ ਲੈਣੇ ਇਦਾਂ ਦੇ ਡਿਜ਼ਾਈਨਰ ਕੋਟ ਪੈਂਟ, ਨਜ਼ਾਰੇ ਲਿਆ ਦਿਆਂਗੇ। ਇਹ ਵੀ 30 30 35 35 28 28,000 ਲਾਉਣ ਦੀ ਲੋੜ ਨਹੀਂ, ਇਹ ਵੀ ਤੁਹਾਨੂੰ ਬਹੁਤ ਰੀਜ਼ਨੇਬਲ ਪ੍ਰਾਈਸ ਅਸੀਂ ਦੇ ਦੇਣੇ ਹੈਗੇ ਆ। ਹੁਣ ਆਹ ਦੇਖ ਲਓ, ਆਹ ਤੁਸੀਂ ਦੇਖਿਓ ਨਹੀਂ ਸਲਮਾਨ ਖਾਨ ਦੇ ਪਾਈ ਹੋਈ ਹੈ ਨਾ ਚੱਕੀ ਜੀ, ਇਦਾਂ ਦੀਆਂ ਬਾਸਕਟਾਂ ਵੀ ਸਾਡੇ ਕੋਲ ਟੌਪ ਟੌਪ ਦੀਆਂ ਸਾਡੇ ਕੋਲ ਮਿਲ ਜਾਣੀਆਂ। ਡਿਜ਼ਾਈਨ ਬਹੁਤ ਮਿਲ ਜਾਣੇ ਆ, ਕੋਟਰਾਈ 'ਚ ਲੈ ਜਾਓ, ਪਲੇਨ 'ਚ ਲੈ ਜਾਓ, ਡਿਜ਼ਾਈਨਰ ਕੱਪੜੇ 'ਚ ਲੈ ਜਾਓ, ਜੇਬਾਂ ਟੇਢੀਆਂ ਲਾ ਲਓ, ਸਿੱਧੀਆਂ ਲਾ ਲਓ, ਦੋ ਲਾ ਲਓ, ਚਾਰ ਲਾ ਲਓ, ਬਟਨ ਜਿੱਦਾਂ ਦੇ ਮਰਜ਼ੀ ਲਾ ਲਓ, ਬਾਸਕਟਾਂ ਦੇ ਵਿੱਚ ਵੀ ਪੂਰੀ ਧੰਨ ਧੰਨ ਕਰਾਈ ਪਈ ਆ। ਰੰਗ ਚਾਹੇ ਕਾਲਾ ਕੁੜਤੇ ਪਜਾਮੇ ਦਾ ਹੋਵੇ, ਭਾਵੇਂ ਹੋਵੇ ਚਿੱਟਾ, ਇਹਦੇ ਵਿੱਚ ਹੀ ਫਾਇਦੇ ਕਰਾਂਗੇ। ਆਹ ਦੇਖੋ ਜੀ, ਪ੍ਰੋਪਰ ਕੱਪੜਾ ਗੀਜ਼ਾ ਕੋਟਨ ਦਾ ਕੱਪੜਾ ਹੈਗਾ, ਟੌਪ ਕੁਆਲਿਟੀ ਆ, ਲਿਸ਼ ਲਿਸ਼ ਕਰਦਾ, ਲਿਸ਼ਕਾਰੇ ਮਾਰਦਾ। ਬਾਜ਼ਾਰ 'ਚ ਜਾਓਗੇ 3000 ਰੁਪਏ ਦਾ ਇਹ ਕੁੜਤਾ ਪਜਾਮਾ ਤੁਹਾਨੂੰ ਮਿਲਣਾ। ਹਾਲ ਬਾਜ਼ਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ Matu Shree Dastar ਦੇ ਸਟੋਰ ਤੇ, 3000 ਵਾਲਾ ਕੁੜਤਾ ਪਜਾਮਾ ਸਿਰਫ 1300 ਰੁਪਏ 'ਚ ਦਵਾਂਗੇ, ਸਿਲਾਈ ਕਰਕੇ, ਸਿਲਾਈ ਸਮੇਤ ਦਵਾਂਗੇ। ਬਾਸਕਟਾਂ ਦੇ ਵਿੱਚ ਤਾਂ ਤੁਸੀਂ ਪਲੇਨ ਲੈ ਲਓ, ਜਿੱਦਾਂ ਦੀਆਂ ਮਰਜ਼ੀ ਲੈ ਜਾਓ। ਰੰਗ ਕੁੜਤੇ ਪਜਾਮੇ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਭਰਾ ਸਾਡੇ ਦਾ ਵਿਆਹ ਆ ਗਿਆ, ਉਹਨੇ ਹੁਣ ਲੈਣੀ ਆ ਸ਼ੇਰਵਾਨੀ। ਬਾਈ ਜੀ ਹੁਣ ਤੁਸੀਂ ਕਿਸੇ ਦੀ ਪਾਈ ਹੋਈ ਸ਼ੇਰਵਾਨੀ ਪਾ ਕੇ ਵਿਆਹ ਨਹੀਂ ਜਾਣਾ, ਕਿਸੇ ਦੀ ਇੱਥੋਂ ਸੀਨ ਉਧਰੀ ਆ, ਕਿਸੇ ਦੀ ਕੱਛ ਪਾਟੀ ਆ, ਕਿਸੇ ਦਾ ਕੁਛ ਹੋਇਆ ਆ। ਤੁਹਾਨੂੰ ਅਸੀਂ ਦੇਣੀ ਆ ਨਵੀਂ ਸ਼ੇਰਵਾਨੀ। ਇਹ ਬਾਜ਼ਾਰ ਦੇ ਵਿੱਚ ਜਾਓਗੇ ਇਦਾਂ ਦੀ ਸ਼ੇਰਵਾਨੀ 25-30 ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਨਹੀਂ ਮਿਲਣੀ। ਨਹੀਂ ਤਾਂ ਚੈੱਕ ਕਰ ਲਓ ਜਿੱਥੇ ਮਰਜ਼ੀ ਸ਼ੋਰੂਮ 'ਚ ਜਾ ਕੇ, ਡੰਮੀਆਂ ਤੇ ਲੱਗਾ ਰੇਟ ਆ। ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸਿਲਾਈ ਕਰਕੇ ਤਿਆਰ ਕਰ ਦਿੰਦੇ ਆ। ਉਦੋਂ ਉੱਪਰਲੀ ਪਸੰਦ ਜਿੱਦਾਂ ਦੀ ਕਹੋ ਉਦਾਂ ਹੀ ਦਵਾਂਗੇ। ਬਾਈ ਜੀ ਧੰਨ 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 ਕਰਾ ਦਿਓ, ਭਾਵੇਂ ਸਾਡਾ ਭਰਾ ਪਿੰਡ ਦਾ, ਭਾਵੇਂ ਸ਼ਹਿਰ ਦਾ, ਚਾਹੇ NRI ਭਰਾ ਆ। ਲੁੱਟੋ ਨਹੀਂ ਹੋਣ ਨਹੀਂ ਦੇਣੀ ਬਾਜ਼ਾਰਾਂ 'ਚ, ਲੁੱਟ ਤਾਂ ਅਸੀਂ ਕਰ ਦੇਣੀ, ਹੋਣ ਵੀ ਨਹੀਂ ਦੇਣੀ। ਕੁੜਤੇ ਪਜਾਮੇ ਤੋਂ ਸ਼ੁਰੂ ਹੋਏ ਤਾਂ ਅੱਜ ਅੱਖਾਂ ਖੋਲ ਦਿਓ ਸਾਰਿਆਂ ਦੀਆਂ।
ਦੇਖੋ ਜੀ, ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖ ਲਓ, 5-5000 ਰੁਪਇਆ ਕੱਲੀਆਂ ਸਵਾਈਆਂ ਕੋਟ ਪੈਂਟਾਂ ਦੀਆਂ, ਕੁੜਤੇ ਪਜਾਮੇ ਦੀਆਂ ਸਵਾਈਆਂ 3-3000, 25-2500, 15-1500 ਤੱਕ ਦੀਆਂ। ਪਰ Matu Shree Dastar ਜਦੋਂ ਕੱਪੜੇ ਦੀ ਗੱਲ ਕਰਦੇ ਆ ਤੇ ਹਾਲ ਬਾਜ਼ਾਰ ਦੇ ਵਿੱਚ ਗੀਜ਼ਾ ਕਾਟਨ ਦਾ ਵਾਈਟ ਕਲਰ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ 15-1500 ਰੁਪਏ ਦਾ ਮਿਲਦਾ, ਅਸੀਂ ਸਟਾਰਟਿੰਗ ਰੇਟ ਰੱਖਿਆ 700 ਰੁਪਿਆ। ਆਹ ਚੈੱਕ ਕਰੋ ਗੀਜ਼ਾ ਕਾਟਨ ਦੀ ਟੌਪ ਦੀ ਕੁਆਲਿਟੀ, ਇਹ ਵੀ ਕੋਈ 15, 1600, 2000, 3000 ਨਹੀਂ। ਚੈੱਕ ਕਰੋ ਦੁਬਈ ਦੀ ਗੀਜ਼ਾ, ਆਹ ਚੈੱਕ ਕਰੋ ਜੀ ਸਿਲਵਰ, ਇਹ ਸਿਰਫ ਔਰ ਸਿਰਫ 1100-1200 ਰੁਪਏ ਦਾ ਕੁੜਤਾ ਪਜਾਮਾ। ਚਾਹੇ ਤੁਸੀਂ ਲੇਲਣ 'ਚ, ਚਾਹੇ ਪੇਪਰ ਕਾਟਨ 'ਚ, ਵਾਈਟ ਦੀਆਂ ਸਾਡੇ ਕੋਲ ਬਹੁਤ ਵੈਰਾਈਟੀਆਂ। ਹੁਣ ਰੰਗਾ ਮੇਚੀ ਦੀ ਗੱਲ ਕਰ ਲੈਂਦੇ ਆ। ਰੰਗਾ ਮੇਚੀ ਦਾ ਕੁੜਤਾ ਪਜਾਮਾ ਲੈਣਾ ਹੋਵੇ ਤਾਂ 2000 2500 ਤੋਂ ਘੱਟ ਨਹੀਂ ਮਿਲਦਾ, ਪਰ ਚੈਲੰਜ ਕਰਕੇ ਕਹਿੰਦੇ ਆ ਵੱਡੇ ਪਣੇ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਇਹ ਵੀ 700 ਰੁਪਏ ਦਾ। ਰੰਗਾ ਮੇਚੀ ਚੈੱਕ ਕਰ ਲਓ, ਇੱਥੇ ਜਿੰਨੀ ਮਰਜ਼ੀ ਲੈ ਲਓ। ਗੱਲ ਕਰਦੇ ਆ ਲੇਲਣ ਦੀ, ਗੀਜ਼ਾ ਕਾਟਨ ਦੀ ਟੌਪ ਕਲਾਸ ਦੇ ਕਲਰ ਕੁੜਤੇ ਪਜਾਮੇ ਸਾਡੇ ਕੋਲ 2500, 3000, 4000 ਤੱਕ ਦੇ ਕਲਰ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ। ਸੀਆਰਾਮ ਲੈ ਲਓ, ਰੇਮੰਡ ਲੈ ਲਓ, ਟੌਪ ਦੇ ਬ੍ਰਾਂਡ ਆ ਜੀ ਸਾਡੇ ਕੋਲ। ਹੁਣ ਗੱਲ ਕਰਦੇ ਕੋਟ ਪੈਂਟ ਦੀ। ਦੇਖੋ ਅੰਮ੍ਰਿਤਸਰ ਦੇ ਵਿੱਚ 3000 ਰੁਪਏ ਤੋਂ ਸਿਲਾਈ ਸ਼ੁਰੂ ਆ।
ਅਸੀਂ ਕੀ ਕਰਦੇ ਆ, 3000 ਰੁਪਏ ਦੇ ਵਿੱਚ ਕੱਪੜਾ ਵੀ ਤੇ ਨਾਲੇ ਸਵਾਈ ਵੀ ਕਰਕੇ ਦਿੰਨੇ ਆ। ਗਾਰੰਟੀ ਕੀ ਹੈ? ਕੁਆਲਿਟੀ ਦੀ ਤੇ ਸਵਾਈ ਟੌਪ ਕਲਾਸ ਦੀ। ਕੱਪੜਾ ਚੈੱਕ ਕਰ ਲਓ, ਆਵਾਜ਼ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਕੱਪੜੇ 'ਚ ਦਮ ਹੈਗਾ। ਔਰ ਇੱਕ ਦੋ ਰੰਗ ਨਹੀਂ, ਟੈਨ ਕਲਰ ਲੈ ਲਓ, ਲਾਈਟ ਸਕਾਈ ਲੈ ਲਓ, ਜਿੱਦਾਂ ਦੇ ਮਰਜ਼ੀ ਡਾਰਕ ਕਲਰ ਲੈ ਲਓ। ਦੇਖੋ ਰੰਗ ਚੈੱਕ ਕਰੋ, ਡਾਰਕ ਲਾਈਟ, ਤੁਸੀਂ ਆਪਦੇ ਪਸੰਦ ਦਾ ਤੁਸੀਂ ਇੰਟਰਨੈਟ ਤੋਂ ਫੋਟੋ ਲਿਆ ਕੇ ਵੀ ਲੈ ਸਕਦੇ ਹੋ। ਔਰ ਦੂਸਰੀ ਗੱਲ, ਸੀਆਰਾਮ, ਰੇਮੰਡ, ਸਾਡੇ ਕੋਲ ਟੌਪ ਦੇ ਬ੍ਰਾਂਡ ਵੀ ਹੈਗੇ ਆ, ਬੰਬੇ ਰਿਓਨ ਦੇ ਬ੍ਰਾਂਡ ਵੀ ਹੈਗੇ ਆ, ਪਰ ਇਹ ਵੀ ਕੋਈ 15,000, 20,000, 30,000 ਤੱਕ ਨਹੀਂ ਹੈਗੇ, ਸਿਰਫ 5-6 ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਗਾਰੰਟੀ ਸਾਡੀ ਇਹ ਆ, ਸਾਡੇ ਪੂਰੇ ਸ਼ੋਰੂਮ 'ਚ 12,000 ਤੋਂ ਉੱਤੇ ਕੋਟ ਪੈਂਟ ਨਹੀਂ ਹੈਗਾ। 12,000 ਤੱਕ ਦਾ ਕੋਟ ਪੈਂਟ ਦਿੰਨੇ ਅਸੀਂ, ਇਹ ਤੋਂ ਉੱਪਰ ਨਹੀਂ ਵੇਚਦੇ, ਕਿਉਂਕਿ ਅਸੀਂ ਨਜਾਇਜ਼ ਲੁੱਟਾਂ ਨਹੀਂ ਕਰਦੇ। ਆਮ ਤੁਸੀਂ ਕਿਸੇ ਵੀ ਗਲੀ ਮੁਹੱਲੇ ਸ਼ਹਿਰ 'ਚ ਚਲੇ ਜਾਓ, ਅੰਨੀ ਲੁੱਟ ਹੁੰਦੀ ਹੈ ਕੋਟ ਪੈਂਟ 'ਚ। Matu Shree Dastar Hall Bazaar ਚੈਲੰਜ ਕਰਦਾ ਵੀ ਜੋ ਰੇਟ ਅਸੀਂ ਦੇ ਰਹੇ ਹਾਂ, ਜੋ ਕੁਆਲਿਟੀ ਅਸੀਂ ਦੇ ਰਹੇ ਹਾਂ, ਕਿਸੇ ਤੋਂ ਦੇ ਨਹੀਂ ਹੋਣੀ।
ਲਓ ਜੀ, ਜਿਹੜੇ ਪੱਗਾਂ ਬੰਨਣ ਵਾਲੇ ਸਾਡੇ ਸ਼ੌਕੀਨ ਭਰਾ ਆ, ਬਜ਼ੁਰਗ ਆ, ਜਵਾਕ ਸਾਡੇ ਆ, ਆਜੋ ਬਈ ਨਜ਼ਾਰਾ ਬੰਨਦੇ ਤੁਹਾਡਾ। ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ 1970 ਤੋਂ Matu Shree Dastar, ਅਸਲ ਰੰਗ ਸਰਦਾਰੀ ਦੇ, ਬਾਕੀ ਸਰਦਾਰੀ ਦੇ ਅਸਲ ਰੰਗ ਆ। ਸਾਡੇ ਕੋਲ 550 ਤੋਂ ਵੱਧ ਰੰਗ ਆ ਪੱਗਾਂ ਦੇ ਵਿੱਚ। ਰੰਗ ਫੇਟ ਹੋ ਜਾਵੇ, ਟੱਬ ਪੈ ਜਾਵੇ, ਗਰੰਟੀ ਓਕੇ 3 ਮਹੀਨੇ ਦੀ, ਤੁਸੀਂ ਬਦਲ ਕੇ ਨਵੀਂ ਲੈ ਜਾਓ ਜੀ ਰੰਗ ਫੇਟ ਹੋ ਜਾਵੇ। ਦੇਖੋ ਰੰਗ ਤੁਹਾਨੂੰ ਡਾਰਕ ਲਾਈਟ ਹਰ ਤਰ੍ਹਾਂ ਦੇ ਮਿਲ ਜਾਣੇ ਆ। ਤੁਸੀਂ ਲੈਣੀਆਂ ਹੈਗੀਆਂ ਟਾਈਆਂ, ਚਾਹੇ ਪੱਗਾਂ ਦੇ ਨਾਲ ਮੈਚ ਕਰਨੀਆਂ, ਸ਼ਰਟ ਦੇ ਨਾਲ ਮੈਚ ਕਰਨੀ ਆ, ਕੋਟ ਪੈਂਟ ਦੇ ਨਾਲ ਮੈਚ ਕਰਨੀ ਆ, ਟਾਈਆਂ ਦੇ ਵਿੱਚ ਵੀ ਪੂਰੀ ਕੁਆਲਿਟੀ ਹੈਗੀ ਆ। ਲਾਈਨਿੰਗ ਦਾ ਕੱਪੜਾ ਲੈਣਾ, ਤੁਹਾਡੇ ਸੂਟ ਮਹਿੰਗੇ ਹੁੰਦੇ ਆ, ਕੱਪੜਾ ਤੁਸੀਂ ਹਲਕਾ ਲੈ ਲੈਂਦੇ ਆ, ਸੂਟ ਵੀ ਤੁਹਾਡਾ ਖਰਾਬ ਹੋ ਜਾਂਦਾ। ਸਿਰਫ 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸਾਡਾ ਸ਼ੁਰੂ ਹੋ ਜਾਂਦਾ। ਰੰਗ ਦੀ ਫੁੱਲ ਗਾਰੰਟੀ ਹੈਗੀ ਆ, ਉਹ ਵੀ ਤੁਹਾਨੂੰ ਅਸੀਂ ਚੈਲੰਜ ਵਾਲੇ ਰੇਟ ਤੇ ਦੇ ਰਹੇ ਆ। ਸੋ ਬਾਈ ਜੀ ਟੇਲਰ ਦੱਸ ਦਿਓ ਕਿੱਥੋਂ ਕਿੱਥੋਂ ਦੇ, ਕੁਆਲਿਟੀ ਕੀ ਹੈ ਤੁਹਾਡੇ ਟੇਲਰਾਂ ਦੀ?
ਦੇਖੋ ਜੀ, ਸਾਡੇ ਕੋਲ ਟੇਲਰ ਯੂਪੀ ਦੇ, ਲਖਨਊ ਦੇ, ਮੁਕਤਸਰ ਦੇ ਟੌਪ ਦੇ ਕਾਰੀਗਰ। ਸਮਾਈਆਂ ਚੈੱਕ ਕਰੋ ਜੀ, ਕਿੰਨੀ ਟੌਪ ਕਲਾਸ ਸਮਾਈ ਆ। ਅਸੀਂ ਬੇਸ ਵੀ ਅੰਦਰ ਵਧੀਆ ਲਾਇਆ, ਇਹ ਵੀ ਦੇਸੀ ਜੇ ਮਟੀਰੀਅਲ ਲਾ ਕੇ ਨਹੀਂ ਬਣਾਉਂਦੇ। ਤੁਸੀਂ ਬਟਨ ਚੈੱਕ ਕਰੋ, ਕਸਟਮਰ ਨੂੰ ਪੂਰਾ ਮਤਲਬ ਕਿ ਜੇ ਸਾਡੇ ਕੋਲ ਤੁਸੀਂ ਆ ਗਏ, ਤੁਹਾਨੂੰ ਪ੍ਰੋਪਰ ਸੈਟੀਸਫਾਈ ਕਰਾਂਗੇ ਸਮਾਈ ਦੇ ਪੱਖੋਂ ਵੀ, ਔਰ ਦੂਸਰੀ ਗੱਲ ਟਾਈਮ ਦੇ ਪੱਖੋਂ ਵੀ, ਬਹੁਤ ਘੱਟ ਟਾਈਮ ਦੇ ਵਿੱਚ ਤੁਹਾਨੂੰ ਬਣਾ ਕੇ ਦੇ ਦਾਂਗੇ। ਜੇ ਤੁਹਾਡੇ ਵਿਆਹ ਸ਼ਾਦੀ ਦੇ ਦਿਨ ਆ ਗਏ ਆ ਜਾਂ ਕਿਸੇ ਭਰਾ ਦਾ ਆਪਦੇ ਰਿਸ਼ਤੇਦਾਰੀ 'ਚ ਵਿਆਹ ਆ ਗਿਆ, ਦੋਸਤ ਮਿੱਤਰ ਦਾ ਆ ਗਿਆ, ਤੇ ਟਾਈਮ ਸਿਰ ਆ ਜਾਓ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਛੇਤੀ ਤੋਂ ਛੇਤੀ ਬਣਾ ਕੇ ਦੇ ਦਾਂਗੇ।
ਚਾਚੇ ਦੇ ਮੁੰਡੇ ਦਾ ਵਿਆਹ ਆ ਗਿਆ, ਤਾਏ ਦੇ ਮੁੰਡੇ ਦਾ ਵਿਆਹ ਆ ਗਿਆ, ਚਾਹੇ ਆ ਗਿਆ ਮਾਮੇ ਦੇ ਮੁੰਡੇ ਦਾ, ਚਾਹੇ ਆ ਗਿਆ ਮਾਸੜ ਦੇ ਮੁੰਡੇ ਦਾ, ਭਾਵੇਂ ਤੁਹਾਡੇ ਜਿਗਰੀ ਯਾਰ ਦਾ ਵਿਆਹ ਆ ਗਿਆ ਜਿਹੜਾ ਨਾਲ ਪੜ੍ਹਦਾ, ਹੁਣ ਪਰਵਾਹ ਨਹੀਂ ਕਰਨੀ, ਖੜੇ ਆ, ਘੱਟ ਰੇਟ ਤੇ ਕੱਪੜਾ ਵਧੀਆ ਦੇਵਾਂਗੇ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀ, ਬਲੇਜ਼ਰ, ਬਾਸਕਟ, ਦਸਤਾਰਾਂ, ਉਸ ਤੋਂ ਇਲਾਵਾ ਲੌਂਗ ਕੋਟ ਲੈਣੇ ਆ ਤੁਸੀਂ, ਹਰ ਇੱਕ ਦੇ ਵਿੱਚ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਸਾਡੇ ਘੱਟ ਆ।
ਨੰਬਰ ਸਕਰੀਨ ਤੇ ਆ। ਆਉਣਾ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ, ਨਾਲੇ ਦਰਬਾਰ ਸਾਹਿਬ ਤੁਸੀਂ ਮੱਥਾ ਟੇਕ ਕੇ ਜਾਓ, ਨਾਲੇ ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰਕੇ ਜਾਓ। ਲੱਖਾਂ ਰੁਪਈਏ ਤੁਹਾਡੇ ਬਚਾ ਜਾਣੇ ਆ। ਜਿਹੜਾ ਬਾਜ਼ਾਰ ਤੁਸੀਂ ਮੰਨ ਲਓ ਨਾ, ਆ ਜਿਹੜਾ ਸਾਰਾ ਸੈਕਸ਼ਨ ਖੜਾ, ਵਿਆਹ ਸ਼ਾਦੀ ਤੁਸੀਂ ਕੱਪੜਾ ਲੈਂਦੇ ਹੋ 50-60 ਹਜ਼ਾਰ ਦਾ ਜਿਹੜਾ ਲੈਣਾ, ਅਸੀਂ 20,000 ਤੁਹਾਨੂੰ ਬਣਾ ਕੇ ਦੇਣਾ। ਇੰਨਾ ਵੱਡਾ ਡਿਫਰੈਂਸ ਆ। ਆ ਜਾਓ, ਵੇਟ ਕਰਦੇ ਆ ਤੁਹਾਡੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।